ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਕੀਤੀ ਗਈ। ਤਾਂ ਦੱਸ ਦਈਏ ਕਿ ਲੁਟੇਰਿਆਂ ਦੇ ਕੋਲੋਂ ਗਿਆਰਾਂ ਮੋਬਾਈਲ ਫੋਨ ਬਰਾਮਦ ਹੋਏ ਨੇ। ਤਾਂ ਅਮ੍ਰਿਤਸਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਵੱਡੀ ਮੁਹਿੰਮ ਦੇ ਤਹਿਤ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲਦੀ ਹੈ ਜਦੋਂ ਲੁੱਟਾਂ ਕਰਨ ਵਾਲੇ ਚਾਰ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਤਾਂ ਇਸ ਦਰਮਿਆਨ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਨਵੰਬਰ ਮਹੀਨੇ ਭੰਡਾਰੀ ਪੁਲ ਤੇ ਬਾਹਰੋਂ ਆਏ ਨੌਜਵਾਨਾਂ ਦੇ ਨਾਲ ਲੁੱਟ ਦਾ ਇਹ ਮਾਮਲਾ ਸਾਹਮਣੇ ਆਇਆ ਸੀ। ਦੱਸਿਆ ਜਾ ਰਿਹਾ ਹੈ ਕਿ ਚਾਰ ਨੌਜਵਾਨਾਂ ਨੇ ਲੁੱਟ ਦੀ ਵਾਰਦਾਤ ਕੀਤੀ ਸੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਗਈ ਤਾਂ ਚਾਰ ਨੌਜਵਾਨਾਂ ਨੂੰ ਪਿੰਡ ਵਰਪਾਲ ਤੋਂ ਕਾਬੂ ਕੀਤਾ ਗਿਆ, ਜੋ ਕਿ ਪਿੰਡ ਵਰਪਾਲ ਦੇ ਰਹਿਣ ਵਾਲੇ ਨੇ। ਇਸ ਮੌਕੇ ਜਾਣਕਾਰੀ ਦਿੰਦਿਆਂ ਏਸੀਪੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਚਾਰਾਂ ਨੌਜਵਾਨਾਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਨੇ ਤੇ ਇਹਨਾਂ ਦੇ ਕੋਲੋਂ ਗਿਆਰਾਂ ਮੋਬਾਈਲ ਫੋਨ ਲੁੱਟੇ ਹੋਏ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਹੋਇਆ। ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਣਾ ਹੈ ਤੇ ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ। ਦੱਸਿਆ ਜਾ ਰਿਹਾ ਹੈ ਕਿ ਕ੍ਰਿਮੀਨਲ ਟਾਈਪ ਦੇ ਨੌਜਵਾਨ ਨੇ, ਇਹਨਾਂ ਤੇ ਜਾਨੋਂ ਮਾਰਨ ਦੇ ਵੀ ਮਾਮਲੇ ਦਰਜ ਨੇ। ਉੱਥੇ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਦੀ ਉਮਰ ਜਿਹੜੀ ਹੈ ਵੀਹ ਤੋਂ ਪੱਚੀ ਸਾਲ ਦੇ ਕਰੀਬ ਹੈ ਤੇ ਨਸ਼ੇ ਦੇ ਆਦੀ ਨੇ।
ਅੱਜ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਦੇ ਸਬੰਧ ਦੇ ਵਿੱਚ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ। ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀਆਂ ਸਾਰਾ ਏਰੀਆ ਅਸੀਂ ਸਾਰੀ ਫੋਰਸ ਦੇ ਨਾਲ ਸੀਲ ਕੀਤਾ ਹੋਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਨਾਰਥ ਸਬ ਡਿਵੀਜ਼ਨ ਦੇ ਵਿੱਚ ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਦੇ ਕਰੀਬ ਬੰਦਾ ਡਿਪਲੋਏ ਕੀਤਾ ਗਿਆ ਹੈ, ਫੋਰਸ ਡਿਪਲੋਏ ਕੀਤੀ ਹੋਈ ਹੈ, ਖਾਸ ਕਰਕੇ ਸਿਵਲ ਲਾਈਨ ਤੇ ਰਣਜੀਤ ਐਵੀਨਿਊ ਦੇ ਵਿੱਚ। ਸਾਡੇ ਰਣਜੀਤ ਐਵੀਨਿਊ ਦੇ ਵਿੱਚ ਵੀ ਵੀਹ ਤੋਂ ਪਲੱਸ ਨਾਕੇ ਲੱਗੇ ਨੇ ਤੇ ਸਿਵਲ ਲਾਈਨ ਦੇ ਵਿੱਚ ਵੀ ਵੀਹ ਤੋਂ ਪਲੱਸ ਨਾਕੇ ਲੱਗੇ ਹੋਏ ਨੇ। ਇੱਥੇ ਅਸੀਂ ਪੂਰੀ ਤੁਹਾਨੂੰ ਮੈਂ ਤੁਹਾਡੇ ਥਰੂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਯੂਥ ਨੂੰ ਕਿ ਪੂਰੀ ਸਖਤਾਈ ਕੀਤੀ ਜਾਊਗੀ। ਹਰ ਇੱਕ ਨੂੰ ਨਵਾਂ ਸਾਲ ਮਨਾਉਣ ਦਾ ਪੂਰਾ ਰਾਈਟ ਆ, ਬਟ ਕਿਸੇ ਨੂੰ ਵੀ ਹੁੱਲੜਬਾਜੀ ਜਾਂ ਕੋਈ ਨੌਨਸੈਂਸ ਕਰਨ ਨਹੀਂ ਦਿੱਤੀ ਜਾਊਗੀ। ਜੋ ਤੁਸੀਂ ਆਪਣੀ ਫੈਮਿਲੀ ਦੇ ਨਾਲ ਨਵਾਂ ਸਾਲ ਇੰਜੋਏ ਕਰਨ ਆ ਆਏ ਹੋ, ਉਹਨੂੰ ਵਧੀਆ ਪੀਸਫੁਲੀ ਤਰੀਕੇ ਦੇ ਨਾਲ ਇੰਜੋਏ ਕਰੋ।
ਸਰ, ਰੈਸਟੋਰੈਂਟ ਵਾਲਿਆਂ ਨੂੰ ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਰਾਤ ਦੇ ਟਾਈਮ ਨੂੰ ਲੈ ਕੇ?
ਹਦਾਇਤਾਂ ਜੀ ਆਲਰੇਡੀ ਆਲਰੇਡੀ ਕਨਵੇਡ ਹੋ ਗਈਆਂ ਹੋਈਆਂ ਉਹਨਾਂ ਨੂੰ, ਆਲਰੇਡੀ ਕਨਵੇਡ ਹੋ ਗਈਆਂ ਹੋਈਆਂ। ਬਾਹਰ ਕਿਸੇ ਤਰੀਕੇ ਦੇ ਨਾਲ ਵੀ ਅਸੀਂ ਹੁੱਲੜਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪੂਰਾ ਅਸੀਂ ਨਵਾਂ ਸਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਅਸੀਂ ਸਾਰੇ ਆਪਣੇ ਫੋਰਸ ਕੰਮ ਕਰਾਂਗੇ।
ਇੱਕ ਮਿੰਟ ਰੁਕੋ।
ਜੈ ਹਿੰਦ।
ਸਰ, ਇੱਕ ਕੋਈ ਸਮਾਂ ਸੀ ਲਾਰਮ ਸਟੋਰ ਦੇ ਉੱਤੇ ਨਾ ਬੜੀ ਬੜੀ ਦੂਰੋਂ ਲੋਕ ਆਉਂਦੇ ਸੀ ਕਿ ਇਸ ਜਗ੍ਹਾ ਦੇ ਉੱਤੇ ਅਸੀਂ ਨਵਾਂ ਸਾਲ ਸੈਲੀਬ੍ਰੇਟ ਕਰਨਾ ਵਾ। ਅੱਜ ਸਮਾਂ ਹੈ, ਅੱਜ ਸਿਰਫ ਉੱਥੇ ਪੁਲਿਸ ਪੁਲਿਸ ਨਜ਼ਰ ਆਉਂਦੀ, ਲੋਕ ਡਰਦੇ ਨਹੀਂ ਉੱਥੇ ਪਹੁੰਚਦੇ। ਕਾਰਨ ਕੀ ਸਮਝਦੇ ਸੀ?
ਨਹੀਂ, ਦੇਖੋ ਜੀ, ਡਰ ਨਹੀਂ ਆ, ਅ, ਡਰ ਨਹੀਂ ਆਪਾਂ ਕਹਿ ਸਕਦੇ ਇਹਨਾਂ ਨੂੰ। ਦੇਖੋ, ਪੁਲਿਸ ਦਾ ਜਿਹੜਾ ਕੰਮ ਆ, ਪੁਲਿਸ ਬਖੂਬੀ ਨਿਭਾ ਰਹੀ ਹੈ। ਪੁਲਿਸ ਦਾ ਕੰਮ ਜਿਹੜਾ ਉਹ ਬਖੂਬੀ ਨਿਭਾ ਰਹੀ ਆ। ਹੁਣ ਲੋਕ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਹੈਗਾ, ਉਹ ਉਹਨਾਂ ਨੂੰ ਹੋਊਗਾ, ਬਟ ਸਾਰਿਆਂ ਨੂੰ ਹੀ ਨਵਾਂ ਸਾਲ ਮਨਾਉਣ ਦਾ ਪੂਰਾ ਰਾਈਟ ਹੈ।
ਤਾਂ ਨੌਜਵਾਨਾਂ ਨੂੰ ਕੀ ਮੈਸੇਜ, ਜਿਹੜੇ ਸ਼ਰਾਬ ਪੀਂਦੇ ਨੇ ਰਾਤ ਨੂੰ, ਉਹਨਾਂ ਵਾਸਤੇ ਪੁਲਿਸ ਵੱਲੋਂ ਕੀ ਕੰਮ ਕੀਤਾ ਗਿਆ ਜੀ?
ਮੈਂ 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 ਉਹਨਾਂ ਨੂੰ ਕਹਿ ਰਿਹਾ ਵਾਂ ਕਿ ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਆਪਣੀ ਫੈਮਿਲੀਜ਼ ਦੇ ਨਾਲ ਆਓ, ਹੁੱਲੜਬਾਜ਼ੀ ਤੋਂ ਪਰਹੇਜ਼ ਕਰੋ। ਮੈਂ ਤੁਹਾਡੇ ਸਾਰਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕ।
ਟਾਈਮਿੰਗ ਦੀ ਬਾਉਂਡੇਸ਼ਨ ਹੈ ਜੀ ਰਾਤ ਦੀ ਨਵੇਂ ਸਾਲ ਦੀ?
ਨਹੀਂ ਜੀ, ਇਹ ਅਸੀਂ ਤਕਰੀਬਨ ਸਾਡੀ ਸਾਰੀ ਫੋਰਸ ਚਾਰ ਵਜੇ ਤੱਕ ਸਾਰੇ ਬਾਹਰ ਰਹੂਗੀ।
ਠੀਕ ਹੈ।
Thank you, thank you.
ਠੀਕ ਹੈ ਜੀ।